ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਮਹਾ ਦੀ ਦਲੀ ਹੋਈ ਦਾਲ ਦੀ ਖਿਚੜੀ ਤੁਸੀਂ ਕਿਵੇਂ ਬਣਾ ਸਕਦੇ ਹੋ। ਇਹ ਬਹੁਤ ਸੌਖੀ ਹੈ ਤੇ ਘੀ ਤੇ ਦਹੀਂ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਬੱਚੇ ਇਹਨੂੰ ਬਹੁਤ ਪਸੰਦ ਕਰਦੇ ਨੇ। ਇਹਦੇ ਲਈ ਜੀ ਆਪਾਂ ਲੈਣੀ ਹੈ 6-7 ਹਰੀ ਮਿਰਚਾਂ, ਥੋੜ੍ਹਾ ਜਿਹਾ ਅਦਰਕ ਤੇ ਆਪਾਂ ਲਵਾਂਗੇ ਚਾਵਲ ਤੇ ਦਾਲ। ਚਾਵਲ ਤੇ ਦਾਲ ਦੀ ਕੁਆਂਟੀਟੀ ਸੇਮ ਹੈ ਜੀ, ਅਸੀਂ ਉਰੇ ਇੱਕ ਇੱਕ ਗਲਾਸ ਦੋਨੋਂ ਚੀਜ਼ਾਂ ਲਿੱਤੀਆਂ ਨੇ। ਤੁਸੀਂ ਥੋੜ੍ਹਾ ਬਹੁਤ ਆਪਣੇ ਟੇਸਟ ਦੇ ਅਕੋਰਡਿੰਗ ਵਧਾ ਜਾਂ ਘਟਾ ਵੀ ਸਕਦੇ ਹੋ। ਤੇ ਹਰੀ ਮਿਰਚਾਂ ਤੇ ਅਦਰਕ ਦਾ ਆਪਾਂ ਇੱਕ ਪੇਸਟ ਤਿਆਰ ਕਰ ਲਿਆ। ਥੋੜ੍ਹਾ ਜਿਹਾ ਨਮਕ ਪਾ ਕੇ ਮਿਕਸੀ ਵਿੱਚ ਚਲਾ ਦੇਣਾ ਤਾਂ ਇਦਾਂ ਦਾ ਪੇਸਟ ਬਣ ਜਾਏਗਾ। ਉਸ ਤੋਂ ਬਾਅਦ ਕੁੱਕਰ ਦੇ ਵਿੱਚ ਅਸੀਂ ਲਿਆ ਥੋੜ੍ਹਾ ਜਿਹਾ ਤੇਲ, ਵਿੱਚ ਆਪਾਂ ਪਾਵਾਂਗੇ ਜੀਰਾ ਤੇ ਜਿਹੜਾ ਆਪਾਂ ਅਦਰਕ ਤੇ ਮਿਰਚਾਂ ਦਾ ਪੇਸਟ ਬਣਾਇਆ ਉਹ ਅਸੀਂ ਇੱਕ ਚਮਚ ਦੇ ਕਰੀਬ ਲਿਆ। ਇਹਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਣੀ ਜੀ, ਇਸ ਕਰਕੇ ਆਪਾਂ ਹਰੀ ਮਿਰਚਾਂ ਹੀ ਜ਼ਿਆਦਾ ਲਈਆਂ ਨੇ। ਇਹਨਾਂ ਦੋਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ, ਬਹੁਤ ਜ਼ਿਆਦਾ ਵੀ ਨਹੀਂ ਵੀ ਇਹ ਕਾਲਾ ਕਾਲਾ ਹੋ ਜਾਵੇ, ਬਸ ਹਲਕਾ ਜਿਹਾ ਭੁੰਨਾਂਗੇ ਵੀ ਕੱਚਾਪਨ ਨਾ ਰਵੇ ਅਦਰਕ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਆਪਣੇ ਟੇਸਟ ਦੇ ਅਕੋਰਡਿੰਗ ਪਾਣਾ ਹੈ ਜੀ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਜੀ ਆਪਾਂ ਪਾਇਆ ਹੈ 3 ਗਲਾਸ ਪਾਣੀ ਤੇ ਥੋੜ੍ਹਾ ਜਿਹਾ ਪਾਣੀ ਨੂੰ ਰਿੱਝਣ ਦੇਵਾਂਗੇ ਜੀ। ਜਦੋਂ ਪਾਣੀ ਰਿੱਝਣ ਲੱਗ ਜਾਵੇ, ਫਿਰ ਆਪਾਂ ਪਾਵਾਂਗੇ ਦਾਲ ਤੇ ਚਾਵਲ। ਇਹਨਾਂ ਨੂੰ ਮਿਕਸ ਕਰਕੇ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ ਜੀ। ਇਹਦੇ ਵਿੱਚ ਕੋਈ ਸੋਕਿੰਗ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਆ, ਤੁਸੀਂ ਇਦਾਂ ਹੀ ਬਣਾ ਸਕਦੇ ਹੋ। ਫਿਰ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਉਬਲਣ ਦੇਵਾਂਗੇ। ਆਪਾਂ 5-6 ਮਿੰਟ ਇਹਨੂੰ ਇਦਾਂ ਹੀ ਰਝਾਵਾਂਗੇ ਬਿਨਾਂ ਢੱਕਣ ਲਾਏ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘੀ। ਤੁਸੀਂ ਆ ਸਕਿਪ ਵੀ ਕਰ ਸਕਦੇ ਹੋ, ਪਰ ਇਹ ਵਧੀਆ ਲੱਗਦਾ, ਇਸ ਕਰਕੇ ਅਸੀਂ ਪਾਇਆ ਹੈ। ਤੁਸੀਂ ਵੀ ਪਾ ਕੇ ਦੇਖਣਾ, ਤੁਹਾਨੂੰ ਵਧੀਆ ਲੱਗੇਗਾ। ਫਿਰ ਆਪਾਂ ਬਸ 2-3 ਮਿੰਟ ਹੋਰ ਰਝਾਵਾਂਗੇ। ਤੇ ਉਸ ਤੋਂ ਬਾਅਦ ਕੁੱਕਰ ਦਾ ਢੱਕਣ ਆਪਾਂ ਲਗਾ ਦਾਂਗੇ ਜੀ।
ਫਿਰ ਆਪਾਂ ਇਹਨੂੰ ਇੱਕ ਸੀਟੀ ਦਵਾਵਾਂਗੇ। ਉਸ ਤੋਂ ਬਾਅਦ ਆਪਾਂ ਗੈਸ ਘੱਟ ਕਰਕੇ ਇਹਨੂੰ 10-15 ਮਿੰਟ ਇੱਦਾਂ ਹੀ ਰਹਿਣ ਦੇਵਾਂਗੇ ਜੀ। ਬਸ ਆਪਾਂ ਇੱਕ ਹੀ ਸੀਟੀ ਲਵਾਉਣੀ ਹੈ, ਉਸ ਤੋਂ ਬਾਅਦ ਇਹਨੂੰ 10 ਮਿੰਟ ਗੈਸ ਘੱਟ ਕਰਕੇ ਰੱਖ ਦਿਓ। ਫਿਰ ਜਦ ਇਹਦਾ ਪ੍ਰੈਸ਼ਰ ਆਟੋਮੈਟਿਕਲੀ ਰਿਲੀਜ਼ ਹੋ ਜਾਊਗਾ, ਫਿਰ ਆਪਾਂ ਢੱਕਣ ਖੋਲ੍ਹਾਂਗੇ ਅਤੇ ਤੁਹਾਡੀ ਖਿਚੜੀ ਤਿਆਰ ਹੈ। ਇਹ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਜੀ, ਇਹ ਬਹੁਤ ਵਧੀਆ ਵੀ ਲੱਗਦੀ ਹੈ, ਹੈਲਦੀ ਵੀ ਹੈ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਓ ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਲਈ।